ਬੱਜੀ ਤੁਸੀਂ ਆਪਣਾ ਵੇਖ ਕੇ ਰੱਖ ਦਿਓ ਸਾਡੇ اسلامਾਬਾਦ ਏਰੀਏ ਦੇ ਵਿੱਚ 13 12 ਜਿਹੜੇ 13 ਦਸੰਬਰ ਦੀ ਤਰੀਕ ਨੂੰ ਵਿਕਰਮ ਸ਼ਰਮਾ ਇੱਕ ਜਿਹੜਾ ਕੋਟ ਖਾਲਸਾ ਦਾ ਰਹਿਣ ਵਾਲਾ ਉਹਨੇ ਕੰਪਲੇਂਟ ਲਿਖਾਈ ਸੀ ਕਿ ਜਗਰਾਤੇ ਦੇ ਪ੍ਰੋਗਰਾਮ ਤੋਂ ਆ ਰਿਹਾ ਸੀ ਇਹ ਉਹਨੇ ਦੇਖਿਆ ਕਿ ਗੁਲਸ਼ਨ ਕੁਮਾਰ ਤੇ ਉਹਦੀ ਵਾਈਫ ਜਿਹੜੇ ਉਹ ਇੱਕ ਬਜ਼ੁਰਗ ਬੰਦੇ ਨਾਲ ਬੈਠ ਰਹੇ ਸੀਗੇ ਉੱਥੇ ਮੌਕੇ ਤੇ ਚੰਦਨ ਸ਼ਰਮਾ ਆ ਗਿਆ ਜਿਹੜਾ ਕਿ ਉਹਦਾ ਭਤੀਜਾ ਹੈ ਗੁਲਸ਼ਨ ਕੁਮਾਰ ਦਾ ਉਹਨੇ ਆ ਕੇ ਫਾਇਰ ਪਹਿਲਾ ਆਰਗੂਮੈਂਟ ਹੋਇਆ ਤਾਂ ਫਾਇਰ ਕੀਤਾ ਜਿੰਨਾ ਕਿ ਉਹ ਕੰਪਲੇਨੈਂਟ ਦੇ ਲਤਾਂ ਦੇ ਵਿੱਚ ਦੋਨੋਂ ਸਾਈਡ ਦੇ ਉੱਤੇ ਇੰਜਰੀ ਹੋਈ ਪਰਚਾ ਦਰਜ ਕੀਤਾ ਗਿਆ ਸੀ ਉਦੋਂ ਉਸ ਤੋਂ ਬਾਅਦ ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਲੱਭ ਰਹੀ ਸੀਗੀ ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ ਉਹਨਾਂ ਨਖਸਤੇ ਕਾਫੀ ਸੋਸ਼ਲ ਮੀਡੀਆ ਚ ਵੀ ਆਇਆ ਤੇ ਬਾਕੀ ਮੀਡੀਆ ਚ ਵੀ ਆਇਆ ਬੜਾ ਇੱਕ ਲੋਕਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੈਸੇਜ ਗਿਆ ਕਿ ਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਲੇਬਰ ਦਾ ਕੰਮ ਕਰਦਾ ਰਸੇ ਚ ਆਇਆ ਜਦੋਂ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇ ਕੇ ਉੱਤੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹ ਵਿੱਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ ਉਹਦੇ ਸੱਜੀ ਬਾਹਂ ਤੇ ਲੱਗਿਆ ਸੀਗਾ ਇਹ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ ਇਸੇ ਤਰ੍ਹਾਂ ਉੱਥੋਂ ਰੀਕੋ ਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ ਉਹਨਾਂ ਦੇ ਵੀ ਜਿਹੜੀ ਹੈ ਇੰਜਰੀ ਹੋਈ ਸੀ ਬੁਲੇਟ ਨਾਲ ਕਿਉਂਕਿ ਉੱਥੇ ਉੱਥੋਂ ਨੰਗ ਰਹੇ ਸੀਗੇ ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਕਿ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ ਕਿਉਂਕਿ ਦੋ ਇੰਨੇ بڑے ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਚ ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੇ ਰਹਿਨਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ ਵਿਸ਼ਾਲਜੀਤ ਸਾਡੇ ਐਡੀਸੀਪੀ ਵਨ ਜਸਪਾਲ ਸਾਡੇ ਐసీపీ ਸੈਂਟਰਲ ਔਰ ਹਰਸਨਦੀਪ ਐਸਐਚਓ اسلام آباد ਤੇ ਉਹਨਾਂ ਦੀ ਟੀਮ ਇਹ ਉਸ ਦਿਨ ਤੋਂ ਹੀ ਪਰਸਿਊ ਕਰ ਰਹੀ ਸੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਤਾਂ ਇਤਲਾ ਮਿਲੀ ਸੀ ਇਸ ਏਰੀਆ ਦੇ ਵਿੱਚ ਥਾਂਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮਲਜ਼ਮ। ਤਾਂ ਪੁਲਿਸ ਪਾਰਟੀ ਨੇ ਜਦੋਂ ਰੋਕਿਆ ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਤੇ ਭੱਜਿਆ ਖੇਤਾਂ ਵੱਲੋਂ ਇਧਰ ਜਿੱਥੇ ਆਪਾਂ ਦੇਖ ਰਹੇ ਹਾਂ। ਇਹਨੂੰ ਵਾਰਨ ਕੀਤਾ ਗਿਆ ਹਵਾ ਚ ਫਾਇਰ ਕੀਤਾ ਸਟੇਨ ਕਾਰਪਾਈ ਤੋਂ ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ਲ ਹੈ ਇਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ ਪਰ ਇਹ ਹਟਿਆ ਨਹੀਂ ਇਹਨੇ ਫਾਇਰ ਫਾਇਰ ਕੀਤਾ ਤੋਂ ਉਹਦੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ ਇੰਜਰਡ ਹੋਇਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਇਹਦੇ ਤੇ ਪਰਚਾ ਪਹਿਲਾਂ ਵੀ ਐਨਟੀਐਫ ਦਾ ਜਿਹੜਾ ਥਾਣਾ ਹੈਗਾ ਮੋਹਾਲੀ ਦੇ ਵਿੱਚ ਉੱਥੇ ਹੋਇਆ ਹੈ ਉਦੇਚ ਆਰਮਜ਼ ਐਟਾ ਐਂਡੀਪੀਐਸ ਐਟਾ 1 ਕੇਜੀ ਹਿਰੋਇਨ ਸੀ 381 ਗ੍ਰਾਮ ਚਾਰਸਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ ਤੇ ਮੈਂ ਹੀ 2025 ਦੇ ਵਿੱਚ ਹੀ ਇਹ ਜੇਲ੍ਹ ਤੋਂ ਆਇਆ ਜਿਹੜੀ ਇੱਥੇ ਰਿਕਵਰੀ ਹੋਈ ਹੈ ਤੋਂ ਇਹ ਜ਼ਗਾਨਾ ਪਿਸਟਲ ਹੈ 터ਕਿਸ਼ ਮੀਡ ਹੈ 9 ਐਮ ਐਮ ਦਾ ਸੋ ਇਹ ਕਾਫੀ ਜਿਹੜਾ ਇਹਦੀ ਜਦੋਂ ਜੇਲ੍ਹ ਚ ਗਿਆ ਇਹਦੀ ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਹੈ ਹੁਣ ਥੋੜੀ ਪਲਮੀ ਤੌਰ ਤੇ ਪੁਸ਼ਕਿਸ਼ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਜਾਣ ਲੱਗੇ ਵੀ ਇਹ ਹੀ ਪਤਾ ਲੱਗਿਆ ਕਿ ਜੇਲ੍ਹ ਚ ਵੀ ਇਹਨੇ ਕਾਫੀ ਲੋਕਾਂ ਨੇ ਆਪਣਾ ਰਸਤਾ ਬਣਾ ਲਿਆ ਸੀ ਕ੍ਰਿਮੀਨਲਸ ਨੇ ਤੇ ਉਹਨਾਂ ਦੇ ਰਾਹੀਂ ਇਹ ਪ੍ਰੋਕ્યોਰ ਕੀਤਾ ਗਿਆ ਜਿਹੜਾ ਬੜਾ ਸਫਿਸਟੀਕੇਟਿਡ ਵੈਪਨ ਹੈ ਜਿਹਗਾ ਨਾ ਕਾਫੀ ਅੱਛੀ ਕੰਪਨੀ ਹੈ ਟਰਕੀ ਦੀ ਉਹ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਸਾਰਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪਾਪੂਲੇਟਿਡ ਏਰੀਏ ਦੇ ਵਿੱਚ ਔਰ ਕੋਟ ਖਾਲਸਾ ਦੇ ਏਰੀਏ ਚ ਹੋਏ ਜਿੱਥੇ ਸਾਡੇ ਤਿੰਨ ਸਿਟੀਜ਼ਨ ਮੈਂ ਕਹੂੰਗਾ ਉਹ ਇੰਜਰਡ ਹੋਏ ਤੋਂ ਇਹ ਕਿਉਂਕਿ ਬੰਦਾ ਜੇ ਬਾਹਰ ਰਹਿੰਦਾ ਤਾਂ ਹੋਰ ਨੁਕਸਾਨ ਇਹਨੇ ਕਰਨਾ ਇਸ ਸੋਸਾਇਟੀ ਦਾ ਤਾਂ ਬੜੀ ਜਲਦੀ ਫੜਿਆ ਗਿਆ ਸੋ ਇਹਦੇ ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਤੇ ਸਾਰੇ ਜਿਹੜੇ ਹੈਗੇ ਨਾਲ ਕੰਪਲੈਕਸਸ ਔਰ ਜਿਨ੍ਹਾਂ ਨੇ ਇਹਨੂੰ ਸਪਲਾਈ ਕੀਤਾ ਵੈਪਨ ਪ੍ਰੋਕ्योर ਕਿੱਥੋਂ ਕੀਤਾ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏ ਜਿਗਰਾਂ ਨਾਲ ਇਹ ਜਿਗਰਾਤੇ ਦੇ ਬਾਅਦ ਗੋਲੀ ਚੱਲੀ ਇਹ ਧਰਮ ਸੀਗਾ ਜਿਹਦੇ ਕੋ ਇਹ ਉਹਦੇ ਕੋਲ ਇਹੀ ਪਿਸਤਲ ਲਾ ਉਦੋਂ ਦਾ ਔਰ ਉਸ ਤੇ ਹੀ ਗੋਲੀਆਂ ਚਲਾਈਆਂ ਨੇ ਪਹਿਲਾਂ ਵੀ ਜਿਗਰਾਤੇ ਵਾਲੇ ਦਿਨ ਵੀ ਤੇ ਅਗਲੇ ਦਿਨ ਜਿਹੜਾ ਉਹ ਬਿੱਲੂ ਤੇ ਲੱਗੀ ਤੇ ਹਿਆਰੇ ਤੁਹਾਨੂੰ ਤੁਸੀਂ ਦੱਸਿਆ ਜਾਂਚ ਨਹੀਂ ਤੇ ਉਹ ਨੁਕਸਾਨ ਕਾਫੀ ਕਰ ਸਕਦਾ ਹੈ ਹੋਰ ਗੈਂਗ ਦੇ ਨਾਲ ਹੈਗੇ ਬੰਦੇ ਹੋਰ ਵੀ ਆਪਾਂ ਦੇਖਿਆ ਜੀ ਜੇਲ੍ਹ ਜੂਲ ਦੇ ਵਿੱਚ ਤੇ ਜਿਹੜੇ ਸਾਥੀ ਉਹ ਸਾਰੇ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਦੱਸਿਆ ਜਾ ਰਿਹਾ ਕਿ ਐਕਟਿਵ ਆ ਵੀ ਕਿਸੇ ਲੇਡੀਜ਼ ਕੋ ਲੁੱਟੀ ਦੇ ਸੀ ਉਹ ਗਨਪੁਆਇੰਟ ਤੇ ਐਫ ਆਈ ਆਰ ਹੈਗੀ ਲੋਟ ਕੋ ਦੀ ਨਹੀਂ ਉਹ ਹਾਂ ਤਾਂ ਖੋਈ ਸੀ ਨੇ ਤੇ ਉਹ ਵੀ ਨਾਲੇ ਤੋਂ ਰਿਕਵਰ ਹੋਇਆ ਕਿਉਂਕਿ ਜਿਹੜਾ ਇਹਦਾ ਤੁਸੀਂ ਦੇਖੋ ਵੀ ਬਿਹੇਵੀਅਰ ਬੜਾ ਇਸ ਤਰ੍ਹਾਂ ਦਾ ਸੀਗਾ ਕਿ ਫਾਇਰਿੰਗ ਬੜੀ ਐ ਰੈਂਡਮ ਕਰ ਰਹੀ ਸੀ ਜਿੱਦਾਂ ਅੰਨੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੁਲਿਸ ਨੂੰ ਦੇਖਿਆ ਘਬਰਾ ਕੇ ਇਹਨੇ ਫਾਇਰਿੰਗ ਸ਼ੁਰੂ ਕਰਤੀ ਪਹਿਲਾਂ ਵੀ ਸਰ ਜਿਸ ਸਨਾਈਪਰ ਕੋ ਜਿਕਰ ਹੈ ਤੇ ਵੀ ਪਿਸਤਲ ਸੀਗਾ ਤੇ ਤੁਹਾਡੀ ਟੀਮ ਨੇ ਜਿਹੜਾ ਇਹਨੂੰ ਕਾਬੂ ਕੀਤਾ ਉਹ ਵੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਕਿਉਂਕਿ ਉਹ ਵੀ ਤਾਂ ਮਾਰੂ ਇੰਨਾ ਅਥਾਰਤੀ ਨੇ ਮੈਂ ਬਹੁਤ ਅੱਛਾ ਸਾਡੇ ਜਿਹੜਾ ਕਰਨਦੀਪ ਹੈ ਸਾਡਾ ਸੀਨੀਅਰ ਕਾਂਸਟੇਬਲ ਉਹ ਤੇ ਸਾਰੀ ਟੀਮ ਨੂੰ ਮੈਂ ਦਿੱਲੀ ਬੁਮਾਰਦਗਤ ਨੇ ਉਹਨੂੰ ਵਾਜਾ ਬਨਾਮ ਵੀ ਦਵਾਇਆ ਜਾਏਗਾ ਠੀਕ ਠੀਕ ਥੈਂਕ ਯੂ ਸਰ ਉਹ